ਦੋਸਤੋ, ਜ਼ਰਾ ਸੋਚੋ, ਇੱਕ ਆਦਮੀ ਦੇ ਪਿੱਛੇ ਪੂਰੇ ਦੇਸ਼ ਦੀ ਫੌਜ ਲੱਗ ਜਾਵੇ, ਪਰ ਫਿਰ ਵੀ ਉਹ ਬਾਰ-ਬਾਰ ਮੌਤ ਨੂੰ ਚਕਮਾ ਦੇ ਕੇ ਬਚਦਾ ਰਹੇ। ਕੁਝ ਅਜਿਹਾ ਹੀ ਹੁੰਦਾ ਹੈ ਸਾਡੀ ਅੱਜ ਦੀ ਕਹਾਣੀ ਵਿੱਚ। ਕਹਾਣੀ ਦੀ ਸ਼ੁਰੂਆਤ ਵਿੱਚ ਅਸੀਂ ਵੇਖਦੇ ਹਾਂ ਕਿ ਬਾਰਾਂ ਖਾਸ ਸਿਪਾਹੀਆਂ ਨੂੰ ਚੁਣ ਕੇ ਨਾਰਵੇ ਭੇਜਿਆ ਜਾ ਰਿਹਾ, ਜਿੱਥੇ ਜਰਮਨੀ ਦੀ ਸੈਨਾ ਨੇ ਕਬਜ਼ਾ ਕੀਤਾ ਹੋਇਆ ਸੀ। ਉਹਨਾਂ ਦਾ ਕੰਮ ਸੀ ਕਬਜ਼ਾ ਕੀਤੇ ਇਲਾਕੇ ਵਿੱਚ ਵੜ ਕੇ ਫੌਜ ਦੇ ਅੱਡਿਆਂ ਦਾ ਪਤਾ ਲਗਾਉਣਾ। ਕਈ ਹਫ਼ਤਿਆਂ ਦੀ ਔਖੀ ਟ੍ਰੇਨਿੰਗ ਤੋਂ ਬਾਅਦ ਬਾਰਾਂ ਆਦਮੀਆਂ ਨੂੰ ਇਸ ਮਿਸ਼ਨ ਲਈ ਚੁਣਿਆ ਗਿਆ। ਉਹਨਾਂ ਨੂੰ ਲੋੜ ਦਾ ਸਮਾਨ ਦੇ ਕੇ ਇੱਕ ਸ਼ਿਪ ਦੇ ਜ਼ਰੀਏ ਨਾਰਵੇ ਭੇਜ ਦਿੱਤਾ ਗਿਆ, ਪਰ ਜਰਮਨ ਸਿਪਾਹੀਆਂ ਨੇ ਉਹਨਾਂ ਨੂੰ ਦੂਰ ਤੋਂ ਹੀ ਪਹਿਚਾਣ ਲਿਆ ਤੇ ਉਹਨਾਂ ਦੇ ਜਹਾਜ਼ ਨੂੰ ਤਬਾਹ ਕਰ ਦਿੱਤਾ। ਉਹਨਾਂ ਨੇ ਗਿਆਰਾਂ ਫੌਜੀਆਂ ਨੂੰ ਬੰਦੀ ਬਣਾ ਲਿਆ, ਪਰ ਇੱਕ ਆਦਮੀ ਜਾਨ ਬਾਲਸ਼ਰੁੱਡ ਲੁਕਣ ਵਿੱਚ ਕਾਮਯਾਬ ਰਿਹਾ। ਥੋੜੀ ਦੇਰ ਬਾਅਦ ਜਦੋਂ ਉਹ ਭੱਜਿਆ ਤਾਂ ਸਿਪਾਹੀਆਂ ਨੇ ਉਹਨੂੰ ਦੇਖ ਲਿਆ। ਉਹਨਾਂ ਨੇ ਉਹਦੇ ਤੇ ਕਾਫੀ ਗੋਲੀਬਾਰੀ ਕੀਤੀ, ਜਿਹਦੇ ਵਿੱਚੋਂ ਇੱਕ ਜਾਨ ਦੇ ਪੈਰ ਤੇ ਵੱਜੀ। ਉਸ ਦੇ ਵਹਿੰਦੇ ਖੂਨ ਦਾ ਪਿੱਛਾ ਕਰਕੇ ਜਰਮਨ ਉਸ ਨੂੰ ਲੱਭਣ ਲੱਗ ਪਏ, ਪਰ ਜਾਨ ਜਿਵੇਂ ਕਿਵੇਂ ਉਹਨਾਂ ਦੀ ਨਜ਼ਰ ਤੋਂ ਬਚ ਨਿਕਲਿਆ। ਕਈ ਘੰਟੇ ਲਗਾਤਾਰ ਦੌੜਨ ਤੋਂ ਬਾਅਦ ਉਹ ਰਾਤ ਨੂੰ ਇੱਕ ਤਲਾਬ ਕੋਲ ਪਹੁੰਚਿਆ। ਕੜਾਕੇ ਦੀ ਠੰਡ ਪੈ ਰਹੀ ਸੀ ਤੇ ਉਹ ਜਾਣਦਾ ਸੀ ਕਿ ਜੇ ਛੇਤੀ ਹੀ ਉਹਨੂੰ ਕੋਈ ਟਿਕਾਣਾ ਨਾ ਮਿਲਿਆ ਤਾਂ ਠੰਡ ਕਰਕੇ ਉਹਦਾ ਭੋਗ ਪੈ ਜਾਵੇਗਾ। ਪਰ ਸਿਪਾਹੀਆਂ ਤੋਂ ਬਚਣ ਲਈ ਉਹ ਬਰਫੀਲੇ ਪਾਣੀ ਅੰਦਰ ਵੜ ਗਿਆ ਤੇ ਤੈਰਨ ਲੱਗਿਆ। ਕੁਝ ਦੇਰ ਬਾਅਦ ਸਿਪਾਹੀ ਆਪਣੀਆਂ ਬੰਦੂਕਾਂ ਤੇ ਟਾਰਚਾਂ ਲੈ ਕੇ ਉਹਨੂੰ ਲੱਭਣ ਲੱਗੇ। ਉਹਨਾਂ ਨੇ ਪੂਰਾ ਇਲਾਕਾ ਛਾਣ ਮਾਰਿਆ, ਪਰ ਉਹਨਾਂ ਨੂੰ ਕੋਈ ਭਗੌੜਾ ਨਹੀਂ ਮਿਲਿਆ। ਆਖਰਕਾਰ ਜਨਰਲ ਨੇ ਹਿਸਾਬ ਲਾਇਆ ਕਿ ਜਾਨ ਜ਼ਰੂਰ ਬਰਫੀਲੇ ਪਾਣੀ ਅੰਦਰ ਮਰ ਗਿਆ ਹੋਊ ਤੇ ਉਹ ਆਪਣੇ ਸਿਪਾਹੀਆਂ ਦੇ ਨਾਲ ਵਾਪਸ ਚਲਾ ਗਿਆ। ਬਾਅਦ ਵਿੱਚ ਬਹੁਤ ਬੜਾ ਨਾਜ਼ੀ ਅਫਸਰ ਕਰਟ ਸਟੇਜ ਉਹਨਾਂ ਬਾਰਾਂ ਕੈਦੀਆਂ ਤੋਂ ਪੁੱਛਗਿੱਛ ਕਰਨ ਆਇਆ। ਜਦ ਉਹਨੂੰ ਉੱਥੇ ਸਿਰਫ ਗਿਆਰਾਂ ਹੀ ਕੈਦੀ ਮਿਲੇ ਤਾਂ ਉਸ ਨੇ ਬਾਰ੍ਹਵੇਂ ਕੈਦੀ ਬਾਰੇ ਪੁੱਛਿਆ। ਹੁਣ ਇਸ ਤੇ ਜਨਰਲ ਨੇ ਕਿਹਾ ਕਿ ਉਹ ਤਾਂ ਤਲਾਬ ਦੇ ਬਰਫੀਲੇ ਪਾਣੀ ਅੰਦਰ ਡੁੱਬ ਕੇ ਮਰ ਗਿਆ, ਪਰ ਕਰਟ ਬਿਨਾਂ ਲਾਸ਼ ਦੇਖੇ ਮੰਨਣ ਵਾਲਾ ਨਹੀਂ ਸੀਗਾ। ਇਸ ਲਈ ਉਹਨੇ ਬਾਰ੍ਹਵੇਂ ਕੈਦੀ ਨੂੰ ਲੱਭਣ ਲਈ ਆਪਣੀ ਫੌਜ ਪੂਰੇ ਇਲਾਕੇ ਵਿੱਚ ਭੇਜ ਦਿੱਤੀ। ਉਧਰ ਜਾਨ ਜਿਵੇਂ ਕਿਵੇਂ ਤਲਾਬ ਤੋਂ ਬਾਹਰ ਨਿਕਲਿਆ, ਪਰ ਉਹਦੀ ਹਾਲਤ ਬਹੁਤ ਵਿਗੜ ਗਈ ਸੀ। ਉਸ ਦਾ ਚਿਹਰਾ ਤੇ ਸਰੀਰ ਦੇ ਕਈ ਹਿੱਸੇ ਬਰਫ਼ ਵਿੱਚ ਜੰਮ ਗਏ ਸਨ। ਇਸ ਦੇ ਬਾਵਜੂਦ ਜਾਨ ਅੱਗੇ ਵਧਦਾ ਰਿਹਾ ਤੇ ਫਿਰ ਉਹਨੂੰ ਦੋ ਲੋਕ ਮਿਲੇ। ਖੁਸ਼ਕਿਸਮਤੀ ਨਾਲ ਉਹ ਚੰਗੇ ਬੰਦੇ ਸਨ ਤੇ ਉਹ ਜੌਨ ਨੂੰ ਆਪਣੇ ਘਰ ਲੈ ਆਏ। ਉਹਨਾਂ ਨੇ ਉਹਨੂੰ ਖਾਣਾ ਤੇ ਗਰਮ ਕੱਪੜੇ ਦਿੱਤੇ ਤੇ ਉਹਦੀਆਂ ਸੱਟਾਂ ਉੱਤੇ ਪੱਟੀ ਵੀ ਕੀਤੀ। ਉਧਰ ਕਾਟ ਨੇ ਉਹਨਾਂ ਗਿਆਰਾਂ ਕੈਦੀਆਂ ਨੂੰ ਉਹਨਾਂ ਦੇ ਮਿਸ਼ਨ ਬਾਰੇ ਪੁੱਛਿਆ, ਪਰ ਕਿਸੇ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ। ਆਖਰਕਾਰ ਉਸ ਨੇ ਸਾਰਿਆਂ ਨੂੰ ਕੜੀ ਸਜ਼ਾ ਦਿੱਤੀ ਤੇ ਕਈਆਂ ਨੂੰ ਤਾਂ ਬੇਰਹਿਮੀ ਨਾਲ ਮਾਰ ਦਿੱਤਾ। ਕਰਟ ਹੁਣ ਵੀ ਉਸ ਬਾਰ੍ਹਵੇਂ ਆਦਮੀ ਨੂੰ ਲੱਭਣਾ ਚਾਹੁੰਦਾ ਸੀ, ਇਸੇ ਲਈ ਉਹਨੇ ਜਾਂਚ ਕੀਤੀ ਕਿ ਕੀ ਇਸ ਬਰਫੀਲੇ ਤਲਾਬ ਨੂੰ ਪਾਰ ਕਰਨਾ ਮੁਮਕਿਨ ਵੀ ਹੈਗਾ ਕਿ ਨਹੀਂ। ਕਰਟ ਆਪ ਉਸ ਤਲਾਬ ਵਿੱਚ ਵੜ ਗਿਆ ਤੇ ਵੀਹ ਮਿੰਟ ਤੱਕ ਉੱਥੇ ਖੜਾ ਰਿਹਾ। ਆਖਰਕਾਰ ਉਹ ਸਮਝ ਗਿਆ ਕਿ ਇਸ ਤਲਾਬ ਨੂੰ ਪਾਰ ਕਰਨਾ ਬਿਲਕੁਲ ਮੁਮਕਿਨ ਹੈ। ਉਧਰ ਜਿਵੇਂ ਹੀ ਜਾਨ ਦੀ ਸਿਹਤ ਥੋੜੀ ਠੀਕ ਹੋਈ, ਉਹ ਆਪਣੇ ਸਾਥੀਆਂ ਨੂੰ ਜਰਮਨ ਸਿਪਾਹੀਆਂ ਤੋਂ ਬਚਾਉਣ ਨਿਕਲ ਤੁਰਿਆ। ਇੱਕ ਆਦਮੀ ਨੇ ਉਸ ਨੂੰ ਤਲਾਬ ਪਾਰ ਕਰਵਾਇਆ ਤੇ ਜੌਨ ਭਟਕਦਾ ਹੋਇਆ ਇੱਕ ਬੁੜੀ ਔਰਤ ਦੇ ਘਰ ਤੱਕ ਆ ਗਿਆ। ਛੇਤੀ ਉਹ ਦੋਨੋਂ ਚੰਗੇ ਦੋਸਤ ਬਣ ਗਏ। ਉਸ ਬੁੜੀ ਔਰਤ ਨੇ ਉਹਦੇ ਪੈਰ ਤੇ ਪੱਟੀ ਕੀਤੀ ਤੇ ਇੱਕ ਆਦਮੀ ਦਾ ਪਤਾ ਦਿੱਤਾ ਜੋ ਉਹਦੀ ਮਦਦ ਕਰ ਸਕਦਾ ਹੈ। ਕੁਝ ਦੇਰ ਬਾਅਦ ਜਾਨ ਉੱਥੋਂ ਨਿਕਲ ਆਇਆ। ਹੁਣ ਉਹ ਅਜਿਹੀ ਜਗ੍ਹਾ ਪਹੁੰਚ ਗਿਆ ਸੀ ਜਿੱਥੇ ਦੂਰ-ਦੂਰ ਤੱਕ ਬਰਫ਼ ਤੋਂ ਬਿਨਾਂ ਕੁਝ ਵੀ ਨਹੀਂ ਸੀਗਾ, ਪਰ ਉਹ ਫੇਰ ਵੀ ਆਪਣੇ ਦੋਸਤਾਂ ਨੂੰ ਬਚਾਉਣ ਲਈ ਚੱਲਦਾ ਗਿਆ।
ਆਖਰਕਾਰ ਸ਼ਾਮ ਨੂੰ ਉਹ ਉਸ ਪਤੇ ਤੱਕ ਪਹੁੰਚ ਗਿਆ। ਉੱਥੇ ਇੱਕ ਜਵਾਨ ਜੋੜਾ ਆਪਣੀ ਬੇਟੀ ਦੇ ਨਾਲ ਰਹਿੰਦਾ ਸੀ। ਜਾਨ ਨੇ ਉਹਨਾਂ ਨੂੰ ਆਪਣੀ ਕਹਾਣੀ ਸੁਣਾਈ ਤੇ ਉਹਨਾਂ ਨੇ ਉਸ ਨੂੰ ਰਹਿਣ ਲਈ ਜਗ੍ਹਾ ਤੇ ਖਾਣ ਨੂੰ ਚੰਗਾ ਖਾਣਾ ਦਿੱਤਾ। ਫਿਰ ਇੱਕ ਦਿਨ ਜਾਨ ਨੂੰ ਇੱਕ ਬਹੁਤ ਬੁਰੀ ਖਬਰ ਮਿਲੀ। ਉਸ ਲੇਡੀ ਦੀ ਇੱਕ ਦੋਸਤ ਇੱਕ ਹਸਪੀਟਲ ਵਿੱਚ ਨਰਸ ਹੈ। ਉੱਥੇ ਜਾਨ ਦੇ ਸਾਥੀਆਂ ਨੂੰ ਰੱਖਿਆ ਗਿਆ ਸੀ। ਉਹਨਾਂ ਵਿਚਾਰਿਆਂ ਨਾਲ ਇੰਨਾ ਬੁਰਾ ਹੋਇਆ ਸੀ ਕਿ ਕੁਝ ਤਾਂ ਪਾਗਲ ਹੋ ਗਏ ਤੇ ਕਈ ਮਾਰੇ ਗਏ ਅਤੇ ਦੋਸਤਾਂ ਦੀ ਇੰਨੀ ਬੁਰੀ ਹਾਲਤ ਦੇਖ ਕੇ ਜਾਨ ਅੰਦਰ ਤੋਂ ਹੁਣ ਟੁੱਟ ਗਿਆ। ਉਹ ਸਮਝ ਗਿਆ ਕਿ ਹੁਣ ਉਹ ਆਪਣੇ ਦੋਸਤਾਂ ਨੂੰ ਬਚਾਉਣ ਲਈ ਕੁਝ ਨਹੀਂ ਕਰ ਸਕਦਾ। ਹੁਣ ਉਹਨੇ ਫੈਸਲਾ ਕੀਤਾ ਕਿ ਉਹ ਫੌਜ ਦੇ ਟਿਕਾਣਿਆਂ ਦੀ ਖੂਫੀਆ ਜਾਣਕਾਰੀ ਨਾਲ ਸਵੀਡਨ ਜਾਵੇਗਾ ਤਾਂ ਕਿ ਇਸ ਜਾਣਕਾਰੀ ਦੇ ਜ਼ਰੀਏ ਅੰਗਰੇਜ਼ ਜਰਮਨ ਸਿਪਾਹੀਆਂ ਨੂੰ ਉੱਥੋਂ ਭਜਾ ਦੇਣ। ਉਧਰ ਕਰਟ ਨੂੰ ਉਹਨਾਂ ਗਿਆਰਾਂ ਕੈਦੀਆਂ ਤੋਂ ਕੁਝ ਜਾਣਕਾਰੀ ਨਹੀਂ ਮਿਲੀ, ਇਸ ਲਈ ਉਹਨੇ ਉਹਨਾਂ ਸਾਰਿਆਂ ਨੂੰ ਗੋਲੀ ਨਾਲ ਉਡਾ ਦਿੱਤਾ। ਬਾਅਦ ਵਿੱਚ ਇੱਕ ਅਫਸਰ ਨੇ ਉਹਨੂੰ ਦੱਸਿਆ ਕਿ ਉਹਨਾਂ ਨੇ ਇੱਕ ਇੱਕ ਘਰ ਦੀ ਤਲਾਸ਼ੀ ਲਈ ਪਰ ਬਾਰ੍ਹਵਾਂ ਆਦਮੀ ਨਹੀਂ ਮਿਲਿਆ। ਉਸਨੇ ਸਲਾਹ ਦਿੱਤੀ ਕਿ ਉਹਨਾਂ ਨੂੰ ਰਿਪੋਰਟ ਵਿੱਚ ਲਿਖ ਦੇਣਾ ਚਾਹੀਦਾ ਹੈ ਕਿ ਬਾਰਾਂ ਦੁਸ਼ਮਣਾਂ ਨੂੰ ਮਾਰ ਦਿੱਤਾ ਹੈ, ਪਰ ਕਰਟ ਨੇ ਕਿਹਾ ਕਿ ਉਹ ਹਿਟਲਰ ਨੂੰ ਕੋਈ ਅਜਿਹੀ ਜਾਣਕਾਰੀ ਨਹੀਂ ਦੇ ਸਕਦਾ ਜਿਹਦੇ ਉੱਤੇ ਉਹਨੂੰ ਆਪ ਵਿਸ਼ਵਾਸ ਨਾ ਹੋਵੇ। ਉਧਰ ਜਾਨ ਇੱਕ ਮਛੁਆਰੇ ਦੇ ਘਰ ਪਹੁੰਚਿਆ ਜੋ ਉਹਨੂੰ ਆਪਣੀ ਬੋਟ ਤੇ ਇੱਕ ਰਸਤੇ ਤੱਕ ਲੈ ਗਿਆ। ਰਸਤੇ ਵਿੱਚ ਮਛੁਆਰੇ ਨੇ ਉਸ ਨੂੰ ਇੱਕ ਅਖਬਾਰ ਦਿਖਾਇਆ ਜਿਸ ਵਿੱਚ ਲਿਖਿਆ ਸੀ ਕਿ ਕਰਟ ਹਿਟਲਰ ਦਾ ਸਭ ਤੋਂ ਖਤਰਨਾਕ ਜਰਨਲ ਹੈ। ਉਸ ਨੇ ਅੱਜ ਤੱਕ ਇੱਕ ਵੀ ਭਗੌੜੇ ਨੂੰ ਜਿਉਂਦਾ ਨਹੀਂ ਛੱਡਿਆ। ਹੁਣ ਉਸ ਦਾ ਅਗਲਾ ਨਿਸ਼ਾਨਾ ਜਾਨ ਸੀ। ਆਖਰਕਾਰ ਬੋਟ ਕਿਨਾਰੇ ਤੇ ਪਹੁੰਚੀ। ਮਛੁਆਰੇ ਨੇ ਉਹਨੂੰ ਕੁਝ ਖਾਣ ਤੇ ਸਕੀ ਸੈੱਟ ਦਿੱਤਾ। ਜਾਨ ਨੇ ਉਹ ਸਕੀ ਸੈੱਟ ਪਾਇਆ ਤੇ ਆਪਣਾ ਸਫ਼ਰ ਜਾਰੀ ਰੱਖਿਆ। ਉਹ ਜੰਗਲਾਂ ਤੇ ਉੱਚੇ ਪਹਾੜਾਂ ਨੂੰ ਪਾਰ ਕਰਕੇ ਇੱਕ ਛੋਟੇ ਜਿਹੇ ਪਿੰਡ ਕੋਲ ਪਹੁੰਚਿਆ। ਬਦਕਿਸਮਤੀ ਨਾਲ ਉੱਥੇ ਪਹਿਲਾਂ ਹੀ ਜਰਮਨ ਸਿਪਾਹੀ ਮੌਜੂਦ ਸਨ ਤੇ ਕਰਟ ਉਹਨਾਂ ਵਿੱਚੋਂ ਇੱਕ ਸੀ। ਜਿਵੇਂ ਹੀ ਜਾਨ ਉਹਨਾਂ ਦੇ ਕੋਲੋਂ ਲੰਘਿਆ, ਉਹ ਫਿਸਲ ਕੇ ਗਿਰ ਗਿਆ। ਫਿਰ ਕਰਟ ਉਹਦੇ ਕੋਲ ਆਇਆ ਤੇ ਉਹਦੀਆਂ ਅੱਖਾਂ ਵਿੱਚ ਵਿਖਣ ਲੱਗ ਪਿਆ। ਲੱਗ ਰਿਹਾ ਸੀ ਜਿਵੇਂ ਮੰਨੋ ਕਿ ਹੁਣੇ ਜੌਨ ਦਾ ਫੜੇ ਜਾਣਾ ਤੈਅ ਹੈ, ਪਰ ਕਰਟ ਨੇ ਉਸ ਦੇ ਗਿਰਨ ਦਾ ਮਜ਼ਾਕ ਉਡਾਇਆ ਤੇ ਉਹਨੂੰ ਜਾਣ ਦਿੱਤਾ। ਪਰ ਕੁਝ ਮਿੰਟਾਂ ਬਾਅਦ ਹੀ ਕਰਟ ਦੇ ਦਿਮਾਗ ਵਿੱਚ ਖਿਆਲ ਆਇਆ ਵੀ ਕਿਤੇ ਇਹ ਉਹ ਬਾਰ੍ਹਵਾਂ ਆਦਮੀ ਤਾਂ ਨਹੀਂ ਹੈਗਾ। ਉਸ ਨੇ ਬਿਨਾਂ ਸਮਾਂ ਗਵਾਏ ਫੌਜ ਦੀ ਇੱਕ ਹੋਰ ਟੁਕੜੀ ਨੂੰ ਉੱਥੇ ਬੁਲਾ ਲਿਆ। ਕੁਝ ਹੀ ਦੇਰ ਵਿੱਚ ਇੱਕ ਹਵਾਈ ਜਹਾਜ਼ ਨੇ ਜਾਨ ਨੂੰ ਲੱਭ ਲਿਆ। ਹਵਾ ਤੋਂ ਕਾਫੀ ਗੋਲੀਆਂ ਮਾਰੀਆਂ ਪਰ ਇੱਕ ਵੀ ਜਾਨ ਨੂੰ ਨਹੀਂ ਲੱਗੀ। ਉਸੇ ਸਮੇਂ ਇੱਕ ਭਿਆਨਕ ਬਰਫੀਲਾ ਤੂਫਾਨ ਆ ਗਿਆ ਤੇ ਜਾਨ ਬਰਫ਼ ਵਿੱਚ ਦਬ ਗਿਆ। ਜਦੋਂ ਥੋੜੀ ਦੇਰ ਤੱਕ ਹਵਾਈ ਜਹਾਜ਼ ਨੂੰ ਕੁਝ ਨਹੀਂ ਵਿਖਿਆ ਤਾਂ ਉਹ ਵੀ ਦੁੜਕੀ ਹੋ ਗਿਆ। ਕਈ ਘੰਟੇ ਬਾਅਦ ਜਾਨ ਬਰਫ਼ ਤੋਂ ਬਾਹਰ ਨਿਕਲਿਆ। ਉਸ ਦੀ ਹਾਲਤ ਖਰਾਬ ਹੋ ਚੁੱਕੀ ਸੀ। ਹੱਡੀਆਂ ਕੰਬਾ ਦੇਣ ਵਾਲੀ ਠੰਡ ਕਰਕੇ ਉਹਦੇ ਨਹੁੰ ਟੁੱਟ ਕੇ ਗਿਰ ਗਏ ਸਨ ਤੇ ਉਹਦੀਆਂ ਅੱਖਾਂ ਜੰਮ ਗਈਆਂ ਸਨ। ਉਸ ਦੇ ਬਾਵਜੂਦ ਜਾਨ ਜਿਵੇਂ ਕਿਵੇਂ ਖੜਾ ਹੋਇਆ। ਉਸ ਦਾ ਸਰੀਰ ਬੇਸ਼ੱਕ ਮੌਤ ਦੇ ਕਰੀਬ ਸੀ, ਪਰ ਜਿਉਂਦੇ ਰਹਿਣ ਦਾ ਜਜ਼ਬਾ ਉਸ ਤੋਂ ਕਿਤੇ ਵੱਧ ਸੀ। ਉਹ ਹੌਲੀ-ਹੌਲੀ ਰੇਂਗਦੇ ਹੋਏ ਅੱਗੇ ਵਧਦਾ ਰਿਹਾ। ਉਧਰ ਕਰਟ ਨੂੰ ਬਰਫੀਲੇ ਤੂਫਾਨ ਦੀ ਖਬਰ ਮਿਲੀ, ਪਰ ਉਹਨੂੰ ਯਕੀਨ ਸੀ ਕਿ ਜਾਨ ਹਲੇ ਵੀ ਜਿਉਂਦਾ ਹੈ। ਇਸ ਲਈ ਉਹਨੇ ਉੱਥੇ ਕੁਝ ਫੌਜੀ ਭੇਜੇ। ਜਾਨ ਤਾਂ ਉੱਥੋਂ ਨਿਕਲ ਚੁੱਕਿਆ ਸੀ, ਪਰ ਉਹਦੀਆਂ ਕੁਝ ਚੀਜ਼ਾਂ ਪਿੱਛੇ ਛੁੱਟ ਗਈਆਂ ਸਨ। ਫੌਜੀਆਂ ਨੂੰ ਉਹਦੇ ਕੱਪੜੇ, ਇੱਕ ਨਕਸ਼ਾ ਤੇ ਇੱਕ ਸਕੀ ਸੈੱਟ ਮਿਲਿਆ। ਜਦੋਂ ਕਰਟ ਨੂੰ ਇਸ ਦੀ ਖਬਰ ਮਿਲੀ ਤਾਂ ਉਹਨੇ ਪੂਰੇ ਇਲਾਕੇ ਨੂੰ ਛਾਣ ਮਾਰਨ ਦੇ ਆਰਡਰ ਦੇ ਦਿੱਤੇ। ਉਸ ਨੇ ਐਲਾਨ ਕੀਤਾ ਕਿ ਜੋ ਵੀ ਜਾਨ ਦੀ ਮਦਦ ਕਰੇਗਾ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇਗਾ। ਉਧਰ ਜਾਨ ਮੌਤ ਦੀ ਕਗਾਰ ਤੇ ਸੀ ਜਦੋਂ ਮੈਰੀਅਸ ਤੇ ਗੁੱਡਰਨ ਨਾਮ ਦੀ ਭਾਈ ਭੈਣ ਨੇ ਉਸ ਦੀ ਮਦਦ ਕੀਤੀ। ਉਹਨਾਂ ਨੇ ਉਸ ਦੇ ਜ਼ਖਮਾਂ ਉੱਤੇ ਦਵਾਈ ਲਾਈ ਤੇ ਲੁਕਣ ਲਈ ਜਗ੍ਹਾ ਦਿੱਤੀ। ਇੱਕ ਹਫ਼ਤੇ ਬਾਅਦ ਜਾਨ ਦੀ ਹਾਲਤ ਸੁਧਰੀ ਤੇ ਉਹਨੇ ਜਾਣ ਦਾ ਫੈਸਲਾ ਕੀਤਾ, ਪਰ ਉਹ ਹੁਣ ਵੀ ਤੁਰ ਨਹੀਂ ਸੀ ਸਕਦਾ।
ਇਸ ਲਈ ਉਹ ਭਾਈ ਭੈਣ ਕੁਝ ਲੋਕਾਂ ਦੀ ਮਦਦ ਨਾਲ ਉਹਨੂੰ ਇੱਕ ਲੱਕੜੀ ਤੇ ਪਾ ਕੇ ਇੱਕ ਝੌਂਪੜੀ 'ਚ ਛੱਡ ਆਏ। ਇੱਥੇ ਜਾਨ ਨੂੰ ਕੁਝ ਦੇਰ ਇਕੱਲਾ ਰਹਿਣਾ ਪਵੇਗਾ, ਜਦੋਂ ਤੱਕ ਮਾਹੌਲ ਠੀਕ ਹੋਣ ਤੇ ਉਹਨੂੰ ਕੋਈ ਲੈਣ ਨਹੀਂ ਆ ਜਾਂਦਾ। ਪਹਿਲਾਂ ਕੁਝ ਦੇਰ ਤਾਂ ਠੀਕ ਲੰਘੇ, ਪਰ ਫਿਰ ਉਹਦੀ ਦਿਮਾਗੀ ਹਾਲਤ ਵਿਗੜਨ ਲੱਗੀ। ਉਹਨੂੰ ਵਾਰ-ਵਾਰ ਸੁਪਨੇ ਆਉਂਦੇ ਸਨ ਕਿ ਜਰਮਨ ਫੌਜੀਆਂ ਨੇ ਉਸ ਨੂੰ ਲੱਭ ਲਿਆ ਤੇ ਉਹਦੇ ਉੱਤੇ ਹਮਲਾ ਕਰਨ ਵਾਲੇ ਸਨ। ਇੱਕ ਦਿਨ ਉਹਨੇ ਵੇਖਿਆ ਕਿ ਉਹਦੇ ਪੈਰ ਦੀਆਂ ਕਈ ਉਂਗਲੀਆਂ ਗਲਣ ਲੱਗ ਪਈਆਂ ਸਨ। ਜੇ ਛੇਤੀ ਉਹਨਾਂ ਦਾ ਇਲਾਜ ਨਹੀਂ ਕੀਤਾ ਗਿਆ ਤਾਂ ਇਹ ਪੂਰੇ ਸਰੀਰ ਵਿੱਚ ਫੈਲ ਜਾਵੇਗਾ। ਆਖਰਕਾਰ ਜੌਨ ਨੇ ਬੜਾ ਔਖਾ ਕਦਮ ਚੁੱਕਿਆ। ਉਸ ਨੇ ਚਾਕੂ ਨਾਲ ਆਪਣੇ ਪੈਰ ਦੀਆਂ ਉਂਗਲੀਆਂ ਵੱਢ ਦਿੱਤੀਆਂ, ਜਿਸ ਨਾਲ ਉਹਨੂੰ ਜ਼ਬਰਦਸਤ ਦਰਦ ਹੋਇਆ, ਪਰ ਉਹਦੇ ਇਸ ਫੈਸਲੇ ਨਾਲ ਉਹਦੀ ਜਾਨ ਬਚ ਗਈ। ਫਿਰ ਨੌਂ ਦਿਨ ਬਾਅਦ ਮੈਰੀਅਸ ਆਪਣੇ ਸਾਥੀਆਂ ਨਾਲ ਆਇਆ ਤੇ ਜਾਨ ਨੂੰ ਉਠਾਇਆ। ਉਹਨਾਂ ਨੇ ਉਹਨੂੰ ਲੱਕੜੀ ਨਾਲ ਬੰਨ੍ਹਿਆ ਤੇ ਖਿੱਚ ਕੇ ਉੱਪਰ ਲੈ ਗਏ। ਫਿਰ ਉਹਨਾਂ ਨੇ ਜਾਨ ਨੂੰ ਇੱਕ ਚੱਟਾਨ ਪਿੱਛੇ ਲੁਕਾ ਦਿੱਤਾ। ਜਾਣ ਤੋਂ ਪਹਿਲਾਂ ਉਹਨਾਂ ਨੇ ਉਹਦੇ ਨਾਲ ਵਾਅਦਾ ਕੀਤਾ ਕਿ ਛੇਤੀ ਹੀ ਇੱਕ ਆਦਮੀ ਉਹਨੂੰ ਲੈਣ ਆਵੇਗਾ ਤੇ ਸਰਹੱਦ ਪਾਰ ਕਰਵਾ ਕੇ ਸਵੀਡਨ ਜਾਣ ਲਈ ਉਹਦੀ ਮਦਦ ਕਰੇਗਾ। ਪਰ ਕਈ ਘੰਟੇ ਬੀਤ ਜਾਣ ਬਾਅਦ ਵੀ ਕੋਈ ਨਹੀਂ ਆਇਆ। ਕੁਝ ਦੇਰ ਵਿੱਚ ਹੀ ਰਾਤ ਹੋ ਗਈ ਤੇ ਟੈਂਪਰੇਚਰ ਮਾਈਨਸ ਤੀਹ ਡਿਗਰੀ ਚਲਾ ਗਿਆ। ਜਾਨ ਪੂਰੀ ਤਰ੍ਹਾਂ ਕੰਬਦੇ ਹੋਏ ਹੁਣ ਸੋਚ ਰਿਹਾ ਸੀ ਕਿ ਹੁਣ ਉਹਦਾ ਮਰਨਾ ਪੱਕਾ ਹੈ। ਉਸ ਸਮੇਂ ਅਸੀਂ ਵੇਖਦੇ ਹਾਂ ਕਿ ਮੈਰੀਅਸ ਤੇ ਗੁਡਰਨ ਗੱਲਾਂ ਕਰ ਰਹੇ ਸਨ ਕਿ ਜਾਨ ਨੇ ਸਰਹੱਦ ਪਾਰ ਕਰ ਲਈ ਹੋਊ ਕਿ ਨਹੀਂ। ਉਦੋਂ ਹੀ ਇੱਕ ਆਦਮੀ ਡਰਿਆ ਹੋਇਆ ਉਹਨਾਂ ਦੇ ਕੋਲ ਆਇਆ। ਦਰਅਸਲ ਇਹ ਉਹੀ ਆਦਮੀ ਸੀ ਜਿਹਨੇ ਚਾਰ ਦਿਨ ਪਹਿਲਾਂ ਜੌਨ ਨੂੰ ਪੱਥਰ ਦੇ ਪਿੱਛੋਂ ਚੱਕ ਕੇ ਬਾਰਡਰ ਪਾਰ ਕਰਾਉਣਾ ਸੀ। ਜਦੋਂ ਮੈਰੀਅਸ ਨੇ ਉਹਨੂੰ ਪੁੱਛਿਆ ਕਿ ਕੀ ਹੋਇਆ, ਤਾਂ ਉਸ ਨੇ ਦੱਸਿਆ ਕਿ ਉਹਨੇ ਤਾਂ ਪੱਥਰ ਦੇ ਆਲੇ ਦੁਆਲੇ ਸਾਰੇ ਪਾਸੇ ਵੇਖਿਆ, ਪਰ ਉੱਥੇ ਜਾਨ ਹੈ ਹੀ ਨਹੀਂ ਸੀਗਾ। ਉਦੋਂ ਮੈਰੀਅਸ ਨੂੰ ਅਹਿਸਾਸ ਹੋਇਆ ਕਿ ਅਸਲ ਵਿੱਚ ਉਹ ਜੌਨ ਨੂੰ ਗਲਤ ਪੱਥਰ ਦੇ ਪਿੱਛੇ ਛੱਡ ਆਏ ਸੀ। ਉਹ ਫੌਰਨ ਆਪਣੇ ਦੋਸਤ ਨਾਲ ਉੱਥੇ ਪਹੁੰਚਿਆ ਤੇ ਬਰਫ਼ ਹਟਾ ਕੇ ਜਾਨ ਨੂੰ ਬਾਹਰ ਕੱਢਿਆ। ਜਾਨ ਦੇ ਸਰੀਰ ਵਿੱਚ ਕੋਈ ਹਲਚਲ ਨਹੀਂ ਸੀ, ਪਰ ਛੇਤੀ ਉਹ ਹਿੱਲਣ ਲੱਗਿਆ। ਐਨੇ ਦਿਨ ਖਾਣ ਪੀਣ ਤੋਂ ਬਿਨਾਂ ਵੀ ਉਹ ਬਰਫ਼ ਦੇ ਥੱਲੇ ਕਿਸ ਤਰ੍ਹਾਂ ਜਿਉਂਦਾ ਸੀ? ਮੈਰੀਅਸ ਨੇ ਉਹਨੂੰ ਗਰਮ ਸੂਪ ਪਿਲਾਇਆ। ਥੋੜ੍ਹੀ ਦੇਰ ਬਾਅਦ ਕੁਝ ਆਦਮੀ ਆ ਕੇ ਜਾਨ ਨੂੰ ਆਪਣੇ ਨਾਲ ਲੈ ਗਏ। ਉਹ ਕਈ ਘੰਟਿਆਂ ਤੱਕ ਅੱਗੇ ਵਧਦੇ ਰਹੇ, ਪਰ ਹੁਣ ਜਾਨ ਕਾਫੀ ਕਮਜ਼ੋਰ ਹੋ ਚੁੱਕਿਆ ਸੀ, ਇਸ ਲਈ ਉਹਨਾਂ ਨੂੰ ਗੁਫਾ ਵਿੱਚ ਰੁਕਣਾ ਪਿਆ। ਜਾਨ ਨੂੰ ਡਰ ਸੀ ਵੀ ਕਿਤੇ ਜਰਮਨ ਸਿਪਾਹੀ ਉਹਨਾਂ ਤੱਕ ਪਹੁੰਚ ਨਾ ਜਾਣ, ਪਰ ਉਹਨਾਂ ਆਦਮੀਆਂ ਦੇ ਸਰਦਾਰ ਨੇ ਕਿਹਾ ਕਿ ਫਿਕਰ ਕਰਨ ਦੀ ਕੋਈ ਗੱਲ ਨਹੀਂ, ਉਹ ਪੂਰਾ ਸੇਫ ਨੇ। ਇਸ ਤੋਂ ਬਾਅਦ ਉਹਨਾਂ ਨੇ ਜਾਨ ਦਾ ਖਿਆਲ ਰੱਖਣਾ ਸ਼ੁਰੂ ਕੀਤਾ। ਜ਼ਰੂਰਤ ਪੈਣ ਤੇ ਉਹ ਜਾਨ ਦੇ ਪੈਰ ਦਾ ਗਲਿਆ ਹੋਇਆ ਹਿੱਸਾ ਕੱਟ ਦਿੰਦੇ ਤਾਂ ਜੋ ਬਿਮਾਰੀ ਅੱਗੇ ਨਾ ਫੈਲ ਸਕੇ। ਇਸੇ ਤਰ੍ਹਾਂ ਛੇ ਦਿਨ ਬੀਤ ਗਏ ਤੇ ਜਾਨ ਦੀ ਸਿਹਤ ਵਿੱਚ ਕੁਝ ਸੁਧਾਰ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਾਰੀ ਰੱਖਣ ਦਾ ਫੈਸਲਾ ਕੀਤਾ। ਪਰ ਇਸ ਵਾਰ ਉਹਨਾਂ ਨੇ ਹਜ਼ਾਰਾਂ ਬਾਰਾਂ ਸਿੰਗਿਆਂ ਦਾ ਸਹਾਰਾ ਲਿਆ, ਕਿਉਂਕਿ ਸਰਹੱਦ ਦੇ ਬਿਲਕੁਲ ਕੋਲ ਜਰਮਨ ਸਿਪਾਹੀਆਂ ਦਾ ਅੱਡਾ ਸੀ। ਉਹਨਾਂ ਦਾ ਪਲਾਨ ਸੀ ਬਾਰਾਂ ਸਿੰਗਿਆਂ ਦੀ ਭੀੜ ਦੇ ਵਿੱਚ ਜਾਨ ਨੂੰ ਸਰਹੱਦ ਪਾਰ ਕਰਵਾਉਣਾ। ਕੁਝ ਹੀ ਦੇਰ ਵਿੱਚ ਉਹਨਾਂ ਨੇ ਜਾਨ ਨੂੰ ਬਾਰਾਂ ਸਿੰਗਿਆਂ ਦੇ ਪਿੱਛੇ ਲੱਕੜੀਆਂ ਨਾਲ ਬੰਨ੍ਹ ਦਿੱਤਾ, ਪਰ ਇਹ ਦੇਖ ਕੇ ਜਰਮਨ ਸਿਪਾਹੀ ਚੁਕੰਨੇ ਹੋ ਗਏ ਤੇ ਦੂਰਬੀਨ ਨਾਲ ਜਾਨ ਨੂੰ ਲੱਭਣ ਲੱਗੇ, ਪਰ ਜਾਨ ਉਹਨਾਂ ਨੂੰ ਕਿਤੇ ਨਹੀਂ ਦਿਖਿਆ। ਸਾਰਾ ਕੁਝ ਪਲਾਨ ਦੇ ਮੁਤਾਬਿਕ ਚੱਲ ਰਿਹਾ ਸੀ, ਪਰ ਉਦੋਂ ਹੀ ਜਾਨ ਦੀਆਂ ਲੱਕੜੀਆਂ ਨਾਲ ਬੰਨ੍ਹੀ ਰੱਸੀ ਟੁੱਟ ਗਈ, ਜਿਸ ਨਾਲ ਉਹ ਬੁਰੀ ਤਰ੍ਹਾਂ ਗਿਰ ਗਿਆ। ਉਧਰ ਸਿਪਾਹੀਆਂ ਨੇ ਵੀ ਉਹਨੂੰ ਵੇਖ ਲਿਆ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਜਾਨ ਨੇ ਬਚੀ ਖੁਚੀ ਹਿੰਮਤ ਇਕੱਠੀ ਕੀਤੀ ਤੇ ਇੱਕ ਬਹੁਤ ਬੜੇ ਪੱਥਰ ਦੇ ਪਿੱਛੇ ਲੁਕ ਗਿਆ।
ਹੁਣ ਕੁਝ ਹੀ ਦੇਰ ਵਿੱਚ ਉਹ ਫੜਿਆ ਜਾਣ ਵਾਲਾ ਸੀ, ਪਰ ਉਦੋਂ ਹੀ ਉਹ ਬਾਰਾਂ ਸਿੰਘਾ ਜੋ ਉਹਨੂੰ ਖਿੱਚ ਰਿਹਾ ਸੀ ਉਹਦੇ ਕੋਲ ਆਇਆ। ਉਹਨੂੰ ਵੇਖ ਜਾਨ ਦੀ ਜਿਉਣ ਦੀ ਤਮੰਨਾ ਫੇਰ ਤੋਂ ਜਾਗ ਪਈ। ਹੁਣ ਉਸ ਨੇ ਆਪਣੀ ਬੰਦੂਕ ਛੱਡ ਕੇ ਰੱਸੀ ਆਪਣੇ ਹੱਥ ਨਾਲ ਬੰਨ੍ਹ ਲਈ। ਫਿਰ ਉਸ ਨੇ ਅਸਮਾਨ ਵੱਲ ਗੋਲੀ ਚਲਾ ਦਿੱਤੀ, ਜਿਹਦੇ ਨਾਲ ਉਹ ਬਾਰਾਂ ਸਿੰਘਾ ਡਰ ਗਿਆ ਤੇ ਆਪਣੀ ਪੂਰੀ ਤਾਕਤ ਨਾਲ ਭੱਜਣ ਲੱਗਿਆ। ਉਹ ਸਿਪਾਹੀਆਂ ਦੀਆਂ ਅੱਖਾਂ ਦੇ ਸਾਹਮਣੇ ਤੋਂ ਗੋਲੀਆਂ ਤੋਂ ਬਚਦਾ ਹੋਇਆ ਨਿਕਲ ਗਿਆ। ਇਸੇ ਤਰ੍ਹਾਂ ਉਹ ਬਾਰਾਂ ਸਿੰਘਾ ਜਾਨ ਨੂੰ ਸਰਹੱਦ ਪਾਰ ਕਰਕੇ ਸਵੀਡਨ ਦੀ ਧਰਤੀ ਤੱਕ ਲੈ ਗਿਆ। ਇਹ ਆਪਣੇ ਆਪ ਵਿੱਚ ਕਿਸੇ ਕਰਿਸ਼ਮੇ ਤੋਂ ਘੱਟ ਨਹੀਂ ਸੀਗਾ। ਜਾਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਤੇ ਉਹ ਪਾਗਲਾਂ ਵਾਂਗੂ ਰੋਣ ਲੱਗਿਆ। ਉਧਰ ਜਰਮਨ ਸਿਪਾਹੀ ਕੁਝ ਨਹੀਂ ਸੀ ਕਰ ਸਕੇ, ਕਿਉਂਕਿ ਸਰਹੱਦ ਤੋਂ ਪਾਰ ਦਾ ਇਲਾਕਾ ਉਹਨਾਂ ਦੇ ਕਬਜ਼ੇ ਵਿੱਚ ਨਹੀਂ ਸੀਗਾ। ਉਹਨਾਂ ਨੇ ਫੌਰਨ ਕਰਟ ਨੂੰ ਇਹਦੀ ਖਬਰ ਦਿੱਤੀ ਤੇ ਉਹਨੂੰ ਯਕੀਨ ਨਹੀਂ ਹੋਇਆ ਕਿ ਉਹ ਜ਼ਿੰਦਗੀ ਵਿੱਚ ਪਹਿਲੀ ਵਾਰ ਹਾਰ ਗਿਆ। ਹੁਣ ਤਿੰਨ ਮਹੀਨੇ ਬਾਅਦ ਜਾਨ ਸਕਾਟਲੈਂਡ ਵਾਪਸ ਆ ਗਿਆ ਤੇ ਉਹਦੇ ਸਰੀਰ ਦੇ ਜ਼ਖਮ ਤਾਂ ਭਰ ਗਏ, ਪਰ ਉਹਦੇ ਸਾਥੀਆਂ ਦੀਆਂ ਯਾਦਾਂ ਹਲੇ ਵੀ ਉਹਨੂੰ ਆਉਂਦੀਆਂ ਸਨ। ਇੱਕ ਦਿਨ ਉਹ ਲੜਖੜਾਉਂਦੇ ਹੋਏ ਆਪਣੇ ਜਰਨਲ ਕੋਲ ਗਿਆ ਤੇ ਆਪਣੀ ਰਿਪੋਰਟ ਦੇ ਦਿੱਤੀ। ਉਸ ਦੀ ਦਿੱਤੀ ਹੋਈ ਖੂਫੀਆ ਜਾਣਕਾਰੀ ਤੋਂ ਪੂਰੇ ਦੇਸ਼ ਨੂੰ ਆਜ਼ਾਦ ਕਰਵਾਇਆ ਗਿਆ। ਨਾਜ਼ੀਆਂ ਤੋਂ ਬਚ ਕੇ ਇਹ ਖੂਫੀਆ ਜਾਣਕਾਰੀ ਕੱਢਣ ਲਈ ਉਹਨੂੰ ਵਾਰ ਹੀਰੋ ਦਾ ਖਿਤਾਬ ਵੀ ਮਿਲਿਆ। ਸੋ ਦੋਸਤੋ, ਇਹ ਸੀ ਫਿਲਮ ਟਵੈਲਥ ਮੈਨ ਦੀ ਪੂਰੀ ਕਹਾਣੀ ਤੇ ਇਸੇ ਤਰ੍ਹਾਂ ਦੀ ਫਿਲਮ ਲੈ ਕੇ ਅੱਗੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਜ਼ਿੰਦਗੀ।